ਚੋਰੀ ਨਹੀਂ ਕੀਤੀ ਮੈਂ।
ਤੇ ਕਿਉਂ ਫੜਿਆ ਤੈਨੂੰ ਇਹਨਾਂ ਨੇ? ਕਿਉਂ ਫੜਿਆ?
ਮੈਂ ਭਾਜੀ ਸਾਈ ਨੂੰ ਮਿਲਣ ਆਇਆ ਸੀ।
ਕਿਹੜਾ ਸਾਈਲ ਹੈ? ਇੱਕ ਮਿੰਟ, ਗੱਲ ਕੀ ਹੋਇਆ ਭਾਜੀ, ਦੱਸੋ ਕੀ ਗੱਲ ਹੋਈ ਸੀਗੀ? ਕੀ ਕੀਤਾ ਇਹਨੇ, ਦੱਸੋ।
ਭਾਜੀ, ਸਾਡੇ ਗਰਾਊਂਡ ਤੋਂ ਆਇਆ ਸੀਗਾ ਸਾਡੇ ਕਮਰੇ 'ਚ।
ਜੀ। ਜੀ।
ਇਹਨੇ ਤੋੜ ਕੇ ਨਾ ਜਿਹੜਾ ਅੰਡਰਗਰਾਉਂਡ ਨਿਕਾਲਿਆ ਸਮਾਨ।
ਠੀਕ ਹੈ।
ਜਦੋਂ ਤੋਂ ਫੜਨੇ ਵਿੱਚ ਭੱਜ ਗਿਆ।
ਓਕੇ।
ਭੱਜ ਕੇ ਕਾਲਾ ਲੱਭ ਏਰੀਆ ਪ੍ਰਕਾਸ਼ ਮੁੰਡਾ ਹੁਣ।
ਓਕੇ। ਤੇ ਪੁਲਿਸ
ਨਹੀਂ ਭਾਜੀ, ਇੱਥੋਂ ਇਹਨਾਂ ਨੇ ਕੁੱਟਿਆ, ਮੈਂ ਚਲਾ ਗਿਆ ਸੀ, ਫਿਰ ਅੱਗੋਂ ਫੜ ਕੇ ਲਿਆਏ, ਮੈਂ ਰਸਤੇ 'ਚ ਤਾਂ ਬੰਨਿਆ ਚੱਕ ਕੇ। ਆਹੋ ਭਾਜੀ।
ਹੋਰ ਨਾ ਕੋਈ ਦੂਜਾ ਲੈ ਜੇ।
ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਸਰ, ਮੈਂ ਫੈਕਟਰੀ ਤੋਂ ਆਇਆ। ਇਹ ਜਿਹੜਾ ਨਾ ਬੰਦਾ ਸਾਡੇ ਵਿਹੜੇ ਤੋਂ ਨਿਕਲ ਕੇ ਬਾਹਰ ਖੜਾ ਸੀਗਾ। ਇਹਨੇ ਕਮਰੇ ਦੇ ਤਾਲੇ ਤੋੜੇ, ਸਿਲੰਡਰ ਰੱਖ- ਇਹਨੇ ਕੱਢ ਕੇ ਰੱਖਿਆ ਸੀ ਬਾਹਰ ਲੈ ਕੇ ਜਾਣ ਵਾਸਤੇ। ਜਦੋਂ ਮੈਨੂੰ ਫੜਨ ਲੱਗਾ, ਇਹ ਇਹ ਭੱਜ ਗਿਆ। ਇਹਦੇ ਅਸੀਂ ਪਿੱਛੇ ਪਿੱਛੇ ਭੱਜ ਕੇ ਬਸਤੀ ਚੌਂਕ ਦੇ ਪਿੱਛੇ ਅਸੀਂ ਗਏ ਹਾਂ। ਉੱਥੇ ਇਹਨੂੰ ਮੇਰੇ ਕੋਲ ਪਬਲਿਕ ਦੇ ਸੰਯੋਗ ਨਾਲ ਅਸੀਂ ਇਹਨੂੰ ਫੜਿਆ। ਫੜ ਕੇ ਹੁਣ ਇੱਥੇ ਲੈ ਕੇ ਆਏ ਆ। ਇਹਨੇ ਸਾਰਾ ਸਮਾਨ ਬਾਹਰ ਕੱਢਿਆ ਸੀ ਚੋਰੀ ਕਰਨ ਵਾਸਤੇ, ਸਿਲੰਡਰ ਕਰਨ ਲੱਗਾ ਸੀ। ਸਿਲੰਡਰ ਕੱਢਿਆ ਸੀਗਾ, ਬਾਕੀ ਇਹਨਾਂ ਕੁਛ ਦੋ ਤਿੰਨ ਬੰਦੇ ਅੱਗੇ ਖੜੇ ਸੀਗੇ, ਉਹ ਨਿਕਲ ਗਏ। ਇਹਨੇ ਕਾਫੀ ਸਮਾਨ ਲੈ ਕੇ ਜਾਣਾ ਸੀਗਾ। ਘਰ ਵਿੱਚ ਸਰ ਉਹ ਇਸ ਟਾਈਮ ਸੀਜ਼ਨ ਆਫ ਆ, ਲੇਬਰ ਪਿੰਡ ਗਈ ਹੋਈ ਹੈ। ਸਾਡੀ ਗਲੀ ਚੋਂ ਅੱਗੇ ਵੀ ਦੋ ਸਿਲੰਡਰ ਚੋਰੀ ਹੋਏ ਆ, ਸਾਈਕਲ ਚੋਰੀ ਹੋਏ ਆ, ਮੋਟਰਸਾਈਕਲ ਚੋਰੀ ਹੋਏ ਆ। ਹਾਂਜੀ, ਪੁਲਿਸ ਨੂੰ ਫੋਨ ਕਰਤਾ ਜੀ। ਸਰ, ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਅਸੀਂ ਇਹੀ ਮੰਗ ਕਰਦੇ ਹਾਂ। ਹਾਂਜੀ ਸਰ, ਹੁੰਦੀਆਂ।
ਪੰਪ ਦੇ ਨਾਲ ਦੀ ਗਲੀ 'ਚ ਚੋਰ ਫੜਿਆ ਉਹਨਾਂ ਨੇ ਤੇ ਕਹਿੰਦੇ ਸਿਲੰਡਰ ਚੋਰੀ ਕੀਤਾ। ਉਹਨੂੰ ਹੁਣ ਬਿਠਾ ਕੇ ਥਾਣੇ ਲੈ ਜਾਂਦੇ ਆ। ਬਾਕੀ ਤਫਤੀਸ਼ ਅੱਗੇ ਹੋਊ ਜਾ ਕੇ ਕੀ ਕੀ ਚੋਰੀ ਕੀਤਾ, ਕੀ ਕੀ ਨਹੀਂ ਇਹਨੇ। ਠੀਕ ਹੈ। ਹਾਂ, ਉਹ ਹੁਣ ਜਾ ਕੇ ਜਿਹੜੀ ਦੂਜੀ ਪਾਰਟੀ ਪਾਰਟੀ ਆਪਣੀ ਦਰਖਾਸਤ ਲਿਖਾਊਗੀ, ਉਹ ਤੇ ਕਾਰਵਾਈ ਹੋ ਜਾਊਗੀ। ਹਾਂ, ਹੁਣ ਜਾਣਾ ਸੁੰਦਰ ਥਾਣੇ ਜਾਣਾ ਸੀ।